ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਆਸ ਕਰਦੀ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਿਸ ਤਰ੍ਹਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਵਾ, ਤੇ ਅੱਜ ਨਾ ਮੈਂ ਲੱਗੀ ਸੀ ਇੱਥੇ ਆਲੂ ਦੇ ਪਰੌਂਠੇ ਬਣਾਉਣ। ਤੇ ਆਲੂ ਦੇ ਪਰੌਂਠੇ ਆਪਾਂ ਕਿਹੜੀ ਖੁਸ਼ੀ 'ਚ ਬਣਾਉਣ ਲੱਗੇ ਸੀ ਅੱਜ ਸਵੇਰੇ ਸਵੇਰੇ, ਕਿਉਂਕਿ ਸਾਰੇ ਕਹਿੰਦੇ ਕਿ ਪਾਰਟੀ ਦਿਓ, ਤੇ ਸਾਡੀ ਬੇਬੇ ਦੀ ਤੇ ਇੱਕੋ ਹੀ ਪਾਰਟੀ ਹੁੰਦੀ ਆ। ਬੇਬੇ ਹਮੇਸ਼ਾ ਕਹਿੰਦੇ ਕਿ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਖਵਾਓ, ਕਿਉਂਕਿ ਆਲੂ ਵਾਲੇ ਪਰੌਂਠੇ ਬੇਬੇ ਨੂੰ ਬਹੁਤ ਪਸੰਦ ਆ, ਬਹੁਤ ਜ਼ਿਆਦਾ। ਖਾਸ ਕਰਕੇ ਮੇਰੇ ਹੱਥ ਦੇ ਆਲੂ ਵਾਲੇ ਪਰੌਂਠੇ ਤੇ ਬੇਬੇ ਦੇ ਸਭ ਤੋਂ ਫੇਵਰੇਟ ਪਰੌਂਠੇ ਆ। ਤੇ ਬੇਬੇ ਨੇ ਕਿਹਾ ਕਿ ਮੈਨੂੰ ਕੋਈ ਪੀਜ਼ਾ, ਕੋਈ ਬਰਗਰ ਨਹੀਂ ਖਾਣਾ, ਮੈਨੂੰ ਆਲੂ ਵਾਲੇ ਪਰੌਂਠੇ ਖਾਣੇ ਆ। ਚਲੋ ਬਈ ਠੀਕ ਆ। ਰਾਤੀ ਹੀ ਮੈਂ ਆਲੂ ਉਬਾਲ ਲਏ ਸੀ। ਜਿਸ ਤਰ੍ਹਾਂ ਆਪਾਂ ਸਾਰੇ ਮਸਾਲੇ ਆਲੂਆਂ ਦੇ ਵਿੱਚ ਪਾ ਲੈਂਦੇ ਹਾਂ, ਮੈਂ ਵੀ ਇੱਦਾਂ ਹੀ ਕੀਤਾ। ਆਲੂਆਂ ਨੂੰ ਮੈਂ ਹੱਥ ਦੇ ਨਾਲ ਜਿਹੜਾ ਮਸਲ ਲਿਆ ਤੇ ਵਿੱਚੇ ਕੱਟ ਕੇ ਧਨੀਆ ਪਾਤਾ। ਡੰਡੇ ਕੁੰਡੇ ਆਪਾਂ ਕੁੱਟਿਆ ਅਦਰਕ, ਮਿਰਚਾਂ ਤੇ ਸੁੱਕਾ ਮਸਾਲਾ, ਯਾਨੀ ਕਿ ਸੁੱਕਾ ਧਨੀਆ, ਕਾਲੀ ਮਿਰਚ ਤੇ ਜੀਰਾ, ਦੋਵਾਂ ਨੂੰ ਚੀਜ਼ਾਂ ਨੂੰ, ਤਿੰਨਾਂ ਨੂੰ ਵਿੱਚ ਮਿਕਸ ਕਰਕੇ ਵਿੱਚ ਲੂਣ ਪਾ ਕੇ ਚੰਗੀ ਤਰ੍ਹਾਂ ਵਧੀਆ ਜਿਹਾ ਇੱਕ ਮਸਾਲਾ ਤਿਆਰ ਕਰ ਲਿਆ। ਤੇ ਫਿਰ ਬਸ ਕੀ ਸੀ, ਆਪਾਂ ਬਸ ਆਲੂ ਵਾਲੇ ਪਰੌਂਠੇ ਭਰੇ ਤੇ ਬਣਾਏ। ਯਕੀਨ ਮੰਨਿਓ, ਇੰਨੇ ਸਵਾਦ ਆਲੂ ਦੇ ਪਰੌਂਠੇ ਬਣੇ ਨਾ ਕਿ ਸਾਰਿਆਂ ਨੇ ਬੜੀ ਤਾਰੀਫ ਕੀਤੀ। ਖਾਸ ਕਰਕੇ ਸਾਡੇ ਡੈਡੀ ਨੇ ਵੀ ਤਾਰੀਫ ਕੀਤੀ ਕਿ ਆਲੂ ਦੇ ਪਰੌਂਠੇ ਬੜੇ ਸਵਾਦ ਬਣੇ ਸੀ। ਤੇ ਵੰਸ਼ ਨੇ ਵੀ ਕਿਹਾ ਕਿ ਮੰਮੀ, ਬੜੇ ਸਵਾਦ ਆਲੂ ਦੇ ਪਰੌਂਠੇ ਬਣੇ ਸੀ। ਇੱਧਰ ਬੇਬੇ ਨੂੰ ਤੇ ਬੜੇ ਪਸੰਦ ਆਏ ਸੀ। ਬਹੁਤ ਹੀ ਜ਼ਿਆਦਾ ਵਧੀਆ ਆਲੂ ਦੇ ਪਰੌਂਠੇ ਬਣੇ। ਤੇ ਆਲੂ ਦੇ ਪਰੌਂਠੇ ਖਾਣ ਤੋਂ ਬਾਅਦ ਫਿਰ ਮੈਂ ਕਰ ਲਈ ਰਸੋਈ ਦੀ ਸਫਾਈ ਸ਼ੁਰੂ। ਪਤਾ ਨਹੀਂ ਕਿ ਆਲੂ ਦੇ ਪਰੌਂਠਿਆਂ ਦੇ ਵਿੱਚ ਇੰਨੀ ਕੁ ਜ਼ਿਆਦਾ ਐਨਰਜੀ ਸੀ ਕਿ ਬਸ ਮੈਂ ਸੋਚਿਆ ਕਿ ਅੱਜ ਕੁਛ ਹੋਰ ਨਹੀਂ ਕਰਨਾ, ਸਭ ਤੋਂ ਪਹਿਲਾਂ ਰਸੋਈ ਦੀ ਸਫਾਈ ਕਰਨੀ, ਕਿਉਂਕਿ ਜਦੋਂ ਦੀ ਰਸੋਈ ਬਣਨ ਤੋਂ ਬਾਅਦ ਆ ਦੀਵਾਲੀ 'ਤੇ ਸਾਰਾ ਤੇ ਨਵਾਂ ਨਵਾਂ ਸੀ, ਸਫਾਈ ਨਹੀਂ ਕੀਤੀ। ਲੋਹੜੀ 'ਤੇ ਸਫਾਈ ਕਰਨੀ ਸੀ, ਤਬੀਅਤ ਖਰਾਬ ਹੋ ਗਈ। ਬਾਕੀ ਸਾਰੀ ਸਫਾਈ ਹੋ ਗਈ, ਇਹ ਵਾਲੀ ਬਾਕੀ ਰਹਿ ਗਈ ਸੀ। ਤੇ ਅੱਜ ਮੈਂ ਕਿਹਾ ਕਿ ਬਸ ਆਲੂ ਦੇ ਪਰੌਂਠੇ ਖਾਣ ਤੋਂ ਬਾਅਦ ਅੱਜ ਇਹੋ ਹੀ ਕੰਮ ਕਰਨਾ। ਨਾਲ ਦੀ ਨਾਲ ਮੈਂ ਦੁਪਹਿਰ ਵਾਸਤੇ ਦਾਲ, ਚੌਲ ਤੇ ਆਲੂ ਬੈਂਗਣ ਦੀ ਸਬਜ਼ੀ ਵੀ ਬਣਾ ਕੇ ਰੱਖ ਲਈ, ਨਾਲ ਨਾਲ ਕਰ ਲਈ ਰਸੋਈ ਦੀ ਸਫਾਈ। ਸੋ ਘਰ ਦੇ ਕੰਮ ਤੇ ਨਿੱਕੇ ਮੋਟੇ ਮੁੱਕਦੇ ਹੀ ਨਹੀਂ ਆ। ਇੰਨੇ ਕੰਮ ਕਰਨ ਤੋਂ ਬਾਅਦ ਮੈਨੂੰ ਕਮ ਸੇ ਕਮ ਵੀ ਦੁਪਹਿਰ ਦੇ ਨਾ 4 ਵੱਜ ਗਏ ਤੇ ਫਿਰ ਮੈਂ ਥੱਕ ਵੀ ਗਈ 4 ਵਜੇ। ਤੇ ਝਾੜੂ ਪੋਚਾ ਕਰਨ ਤੋਂ ਬਾਅਦ ਆ ਤੇ ਥੱਲੇ ਵਾਲੇ ਅੱਧੇ ਥੱਲੇ ਵਾਲਾ ਖਾਨੇ ਜਿਹੜੇ ਨਾ ਬਾਕੀ ਰਹਿ ਗਏ ਸੀ। ਉਹ ਡਰਾਵਰ ਨਹੀਂ ਆ, ਖਾਨੇ, ਤੇ ਇਸ ਕਰਕੇ ਨਾ ਉਹ ਖੁੱਲ੍ਹੇ ਆ ਤੇ ਬੜੀ ਛੇਤੀ ਨਾਲ ਉਹਦੇ ਵਿੱਚ 2 ਦਿਨ ਬਾਅਦ ਹੀ ਮਿੱਟੀ ਘੱਟਾ ਵੜ ਜਾਂਦਾ। ਜਦੋਂ ਝਾੜੂ ਮਾਰੋ, ਮਿੱਟੀ ਘੱਟਾ ਵੜ ਜਾਂਦਾ। ਤੇ ਦੋ ਖਾਨੇ ਮੈਂ ਸਾਫ਼ ਕਰ ਲਏ, ਦੋ ਮੈਂ ਰਹਿਣ ਤੇ। ਹਜੇ ਰਾਸ਼ਨ ਲਿਆ ਕੇ ਰੱਖਿਆ ਸੀ, ਰਾਸ਼ਨ ਵੀ ਪਾਉਣਾ ਸੀ। ਪਰ ਇਹ ਨਿੱਕੇ ਨਿੱਕੇ ਕੰਮਾਂ ਦੇ ਨਾਲ ਨਾਲ ਕਈ ਤੇ ਵੱਡੇ ਕੰਮ ਵੀ ਹੁੰਦੇ ਆ, ਤੇ ਇਸ ਕਰਕੇ ਜਿਹੜੇ ਛੋਟੇ ਕੰਮ ਨਾ ਸੋਚੀਦਾ ਬਾਅਦ 'ਚ ਕਰਾਂਗੇ ਤੇ ਬਾਅਦ 'ਚ ਰਹਿ ਜਾਂਦੇ ਆ।
ਤੇ ਉੱਪਰ ਛੱਤ ਤੇ ਮੈਨੂੰ ਕੱਪੜੇ ਵੀ ਧੋਣ ਵਾਲੇ ਸੀ, ਉਹ ਵੀ ਮੈਨੂੰ ਦਿਸਣ ਦੇ ਸੀ ਤੇ ਕੁਛ ਜੋੜਨ ਵਾਲੇ ਵੀ ਦਿਸਣ ਦੇ ਸੀ। ਪਰ ਫਿਰ ਵੀ ਮੈਂ ਜਦੋਂ 4 ਵੱਜ ਗਏ ਤੇ ਮੈਂ ਵੰਸ਼ ਨੂੰ ਤਿਆਰ ਕੀਤਾ ਟਿਊਸ਼ਨ ਵਾਸਤੇ। ਤੇ ਫਿਰ ਮੈਂ ਕਿਹਾ ਕਿ ਵੰਸ਼, ਹੁਣ ਤੇ ਮੈਂ ਨਾ ਝਾੜੂ ਪੋਚਾ ਕਰਕੇ ਤੇ ਚੌਲ ਖਾ ਕੇ 1 ਘੰਟਾ ਆਰਾਮ ਕਰੂੰਗੀ, ਉਸ ਤੋਂ ਬਾਅਦ ਮੈਂ ਉੱਠ ਕੇ ਦੇਖੂੰਗੀ ਕੀ ਕਰਨਾ। ਫਿਰ ਮੈਂ 1 ਘੰਟਾ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਉੱਠੀ ਤੇ ਨਵਦੀਪ ਨੂੰ ਮੈਂ ਕਿਹਾ ਕਿ ਨਵਦੀਪ, ਇੱਕ ਕੱਪ ਵਧੀਆ ਜਿਹੀ ਚਾਹ ਮਿਲ ਜੇ ਤੇ ਚੰਗੀ ਗੱਲ। ਕਹਿੰਦੀ ਕਿ ਮੰਮੀ ਠੀਕ ਹੈ, ਮੈਂ ਹੁਣੇ ਬਣਾ ਕੇ ਦਿੰਦੀ। ਨਵਦੀਪ ਨੇ ਬਸ ਦਿੱਤੀ ਚਾਹ ਬਣਾ ਕੇ। ਤੇ ਫਿਰ ਮੈਂ ਹਜੇ ਜਾਣ ਹੀ ਵਾਲੀ ਸੀ ਉੱਤੇ ਕਿ ਸਭ ਤੋਂ ਪਹਿਲਾਂ ਮੈਂ ਕੱਪੜੇ ਧੋ ਕੇ ਆਉਂਦੀ, ਤਦ ਤੱਕ ਨੂੰ ਦੋ ਤਿੰਨ ਫੋਨ ਆਏ ਤੇ ਅੱਧਾ ਘੰਟਾ, 45 ਮਿੰਟ ਇੱਕ ਇੱਕ, ਦੋ ਦੋ, ਤਿੰਨ ਤਿੰਨ ਜਣਿਆਂ ਨਾਲ ਲਗਾਉਣ ਤੋਂ ਬਾਅਦ ਮੈਨੂੰ ਤੇ ਰਾਤ ਦੇ ਵੱਜ ਗਏ 9। ਤੇ ਹੁਣ ਮੈਨੂੰ ਕੱਪੜੇ ਵੀ ਧੋਣੇ ਜ਼ਰੂਰੀ ਸੀ ਕਿਉਂਕਿ 9 ਵਜੇ ਆ ਤੇ ਪਰ ਫਿਰ ਵੀ ਕਿਉਂਕਿ ਵੰਸ਼ ਦੀ ਖਾਸ ਕਰਕੇ ਵਿੱਚ ਯੂਨੀਫਾਰਮ ਹੀ ਉਹ ਧੋਣੀ ਹੀ ਧੋਣੀ ਸੀ ਤੇ ਨਾਲ ਫਿਰ ਜਦੋਂ ਸਰਫ ਪਾਈ ਤੇ ਬਾਕੀ ਵੀ ਧੋਣੀ। ਸਵੇਰੇ ਮੈਨੂੰ ਜਾਣਾ ਸੀ ਨਵਦੀਪ ਦੇ ਸਕੂਲੇ, ਉੱਥੇ ਅੱਜ ਪੇਰੈਂਟਸ ਮੀਟਿੰਗ ਸੀ। ਇਸ ਕਰਕੇ ਮੈਂ ਸੋਚਿਆ ਕਿ ਮੈਂ ਕੱਪੜੇ ਹੁਣੇ ਹੀ ਧੋ ਲਾਂ ਤਾਂ ਕਿ ਸਵੇਰੇ ਉੱਠਦਿਆਂ ਸਾਥ ਮੈਂ ਦਵਾ ਦਵ ਸੁੱਕਣੇ ਪਾ ਦੂੰਗੀ। ਧੋ ਕੇ ਕੱਪੜੇ ਮੈਂ ਬਾਥਰੂਮ ਦੇ ਵਿੱਚ ਹੀ ਸਾਰੇ ਰੱਖਤੇ ਤੇ ਫਿਰ ਮੈਂ ਆਈ ਥੱਲੇ। ਆ ਕੇ ਸਭ ਤੋਂ ਪਹਿਲਾਂ ਰਸੋਈ ਦੇ ਮਾਂਜੇ ਭਾਂਡੇ, ਕਿਉਂਕਿ ਭਾਂਡੇ ਵੀ ਕਾਫੀ ਸਾਰੇ ਰਸੋਈ ਦੇ ਵਿੱਚ ਹੋ ਗਏ। ਦੁਪਹਿਰ ਵਾਲੇ ਵੀ ਭਾਂਡੇ ਸੀ, ਚਾਹ ਵਾਲੇ ਵੀ ਭਾਂਡੇ ਸੀ। ਇੱਧਰ ਬੱਚਿਆਂ ਨੇ ਬਨਾਨਾ ਸ਼ੇਕ ਬਣਾਇਆ, ਉਹ ਵੀ ਭਾਂਡੇ ਹੋ ਗਏ। ਮੈਂ ਕਿਹਾ ਕਿ ਨਵਦੀਪ, ਮੈਂ ਤੇ ਜਿੰਨੇ ਕੁ ਸੰਭਾਲੇ ਓਨੇ ਕੁ ਫੇਰ ਭਾਂਡੇ ਹੋ ਗਏ ਆ। ਤੇ ਅੱਜ ਮੈਂ ਨਾ ਬੜੇ ਵੱਖਰੇ ਵੱਖਰੇ ਡਰਾਵਰਾਂ 'ਚ ਸਾਰਾ ਸਮਾਨ ਕਰਕੇ ਰੱਖਿਆ, ਕਿਉਂਕਿ ਨਾ ਦੋ ਤਿੰਨ ਵਾਰੀ ਇੱਦਾਂ ਹੋਇਆ ਕਿ ਜਿਹੜਾ ਸਮਾਨ ਆਉਂਦਿਆ ਸੀ ਤੇ ਵਿੱਚ ਰੱਖ ਦਿੰਦਾ ਸੀ। ਤੇ ਤੁਸੀਂ ਮੇਰੇ ਪਰੌਂਠੇ ਵੇਖਣ ਦੇ ਹੋਣੇ ਕਿ ਮੈਂ ਇੰਨੇ ਵੱਡੇ ਪਰੌਂਠੇ ਬਣਾਉਂਦੀ, ਮੈਂ ਰੋਟੀਆਂ ਵੀ ਬਹੁਤ ਵੱਡੀਆਂ ਬਣਾਉਂਦੀ, ਮੈਨੂੰ ਛੋਟੀ ਛੋਟੀ ਇੱਕਦਮ ਪੂੜੀ ਵਰਗੀਆਂ ਰੋਟੀਆਂ ਬਣਾਉਣੀਆਂ ਪਸੰਦ ਨਹੀਂ ਆ। ਤੇ ਪਰੌਂਠੇ ਵੇਖ ਕੇ ਤੁਹਾਡਾ ਵੀ ਜੀਅ ਕੀਤਾ ਹੋਣਾ ਕਿ ਅਸੀਂ ਪਰੌਂਠੇ ਖਾਈਏ। ਸੋ ਪਰੌਂਠੇ ਖਾਣੇ ਹੋਏ ਆਲੂ ਵਾਲੇ ਤੇ ਜ਼ਰੂਰ ਬੋਲਿਓ ਤੇ ਅਸੀਂ ਤੁਹਾਨੂੰ ਵੀ ਬਣਾ ਕੇ ਖਵਾਵਾਂਗੇ। ਬਾਕੀ ਬੇਬੇ ਤੇ ਡੈਡੀ ਨੂੰ ਤੇ ਇੰਨੇ ਪਰੌਂਠੇ ਪਸੰਦ ਆਏ ਨਾ ਕਿ ਮੈਂ ਕੀ ਕਵਾਂ। ਉਸ ਤੋਂ ਬਾਅਦ ਫਿਰ ਬੇਬੇ ਤੇ ਡੈਡੀ ਦੇ ਆਪਸ ਵਿੱਚ ਜਿਹੜੀ ਸੀ ਗੱਲਬਾਤ ਹੁੰਦੀ ਸੀ। ਡੈਡੀ ਕਹਿੰਦੇ ਸੀ, ਦੇਖਿਆ ਕਿੰਨੇ ਸਵਾਦ ਪਰੌਂਠੇ ਬਣੇ। ਬੇਬੇ ਕਹਿੰਦੀ, ਮੇਰੇ ਤੋਂ ਹੀ ਸਿੱਖੀ ਆ, ਹੈ ਨਾ। ਆਹ ਗੱਲ ਵੀ ਸਹੀ ਆ, ਮੈਂ ਬੇਬੇ ਤੋਂ ਹੀ ਸਿੱਖੀ ਆ ਸਭ ਤਰ੍ਹਾਂ ਦੀ ਰੋਟੀ ਬਣਾਉਣੀ। ਮੇਰੇ ਵਿਆਹ ਤੋਂ ਪਹਿਲਾਂ ਮੈਨੂੰ ਬਿਲਕੁਲ ਵੀ ਚੰਗੀ ਤਰ੍ਹਾਂ ਦੀ ਰੋਟੀ ਬਣਾਉਣੀ ਨਹੀਂ ਸੀ ਆਉਂਦੀ। ਹਾਂ, ਬਣਾ ਲੈਂਦੀ ਸੀ ਫਟਾਫਟ, ਲੇਕਿਨ ਉਹ ਟੇਸਟ ਨਹੀਂ ਸੀ ਜੋ ਸਾਡੀ ਬੇਬੇ ਦੇ ਹੱਥ ਦਾ ਵਾ, ਔਰ ਮੈਂ ਬੇਬੇ ਕੋਲ ਸਿੱਖੀ। ਇੱਥੋਂ ਤੱਕ ਕਿ ਜਦੋਂ ਮੈਂ ਰੋਟੀ ਬਣਾਉਂਦੀ ਸੀ ਤੇ ਕਦੀ ਨਵਦੀਪ ਦੇ ਪਾਪਾ ਇਹ ਚੀਜ਼ ਨਹੀਂ ਪਛਾਣ ਕੇ ਦੱਸ ਸਕਦੇ ਕਿ ਬੇਬੇ ਨੇ ਬਣਾਈ ਹੈ ਜਾਂ ਸਿਮਰਨ ਨੇ ਬਣਾਈ, ਕਿਉਂਕਿ ਦੋਵਾਂ ਦਾ ਸਾਡਾ ਸੇਮ ਟੇਸਟ ਆ। ਚੀਜ਼ ਬਣਾਉਣ ਦਾ ਸਾਡਾ ਤਰੀਕਾ ਵੀ ਦੋਵਾਂ ਦਾ ਇੱਕੋ ਜਿਹਾ ਵਾ। ਜਦੋਂ ਵੀ ਅਸੀਂ ਚੀਜ਼ ਬਣਾਉਣੀ ਆ ਵਾ ਨੂੰਹ ਸੱਸ, ਤੇ ਅਸੀਂ ਰੀਝ ਦੇ ਨਾਲ ਚੀਜ਼ ਬਣਾਉਣੀ ਆ ਤੇ ਉਹਦਾ ਸਵਾਦ ਵੀ ਵੱਖਰਾ ਜਿਹਾ ਹੁੰਦਾ। ਛੇਤੀ ਛੇਤੀ ਕਰਨਾ ਸਾਨੂੰ ਕੋਈ ਵੀ ਕੰਮ ਪਸੰਦ ਨਹੀਂ ਆ। ਔਰ ਮੈਂ ਵੀ ਬੇਬੇ ਵਾਂਗੂ ਇੱਕਦਮ ਦਿਲ ਦੇ ਨਾਲ ਤੜਕਾ ਲਾਉਂਦੀ, ਜਦ ਤੱਕ ਚੰਗੀ ਤਰ੍ਹਾਂ ਤੜਕਾ ਭੁੱਜ ਨਾ ਜਾਵੇ। ਲਓ ਬਈ, ਫਿਰ ਰਸੋਈ ਦੀ ਤੇ ਹੋ ਗਈ ਸਾਫ਼ ਸਫਾਈ। ਇਹ ਤੇ ਬਾਅਦ ਮੈਂ ਬਾਹਰ ਦੀ ਸਾਫ਼ ਸਫਾਈ ਕਰਨੀ ਕਿ ਚੰਗੀ ਤਰ੍ਹਾਂ। ਸੋ ਅੰਦਰੋਂ ਵੀ ਵੇਖੋ ਕਿੰਨੇ ਸੋਹਣੇ ਮੈਂ ਡਰਾਵਰ ਜਿਹੜੇ ਸਾਰੇ ਸੈੱਟ ਕਰਤੇ, ਡੱਬੇ ਇੱਕ ਜਗ੍ਹਾ ਕਰਤੇ।
ਹੁਣ ਛੋਟੇ ਡੱਬੇ ਰਹਿ ਗਏ, ਉਹਨਾਂ ਨੂੰ ਵੀ ਆਪਾਂ ਉੱਤੇ ਲਿਆ ਕੇ ਕਿਸੇ ਤਰੀਕੇ ਨਾਲ ਰੱਖਾਂਗੇ। ਬਾਕੀ ਕੌਲੀਨ ਇਸ ਲਈ ਮਾਰਨ ਦੀ ਹੈ ਨਾ ਕਿ ਜਦੋਂ ਵੀ ਤੇਲ ਤੂਲ ਜਿਹੜਾ ਉੱਡ ਕੇ ਨਾ ਸਾਰਾ ਪੈ ਜਾਂਦਾ ਵਾ ਤੇ ਚਿੱਟ ਚਿੱਟ ਕਰਦੇ ਦਰਵਾਜ਼ੇ, ਬਾਰ-ਬਾਰ ਗੰਦੇ ਹੱਥ ਵੀ ਲੱਗਦੇ ਆ। ਲਓ ਬਈ, ਆਪਣੀ ਹੋ ਗਈ ਸਫਾਈ। ਤੇ ਕਿਸ ਤਰ੍ਹਾਂ ਦੀ ਲੱਗੀ ਸਾਫ਼ ਸਫਾਈ? ਸਾਫ਼ ਸਫਾਈ ਤੇ ਵਧੀਆ ਹੀ ਆ, ਹੈ ਨਾ? ਤੇ ਜਦੋਂ ਸਾਫ਼ ਸਫਾਈ ਕਰੋ ਤਾਂ ਆਪ ਨੂੰ ਥੋੜ੍ਹਾ ਹਲਕਾ ਹਲਕਾ ਲੱਗਦਾ।
ਅੱਜ ਤੁਹਾਡਾ ਕੰਮ ਨਹੀਂ ਹੋਇਆ? ਇੰਨੀ ਦੇਰੀ ਹੋ ਗਈ ਅੱਜ।
ਨਹੀਂ ਪੁੱਤ, ਬਸ ਹੋ ਗਿਆ ਵਾ ਕੰਮ ਖਤਮ। ਅੱਜ ਤਾਂ ਕੰਮ ਥੋੜ੍ਹਾ ਲੰਮਾ ਹੀ ਵਧਾ ਲਿਆ ਆਪਾਂ ਕੰਮ, ਹਨਾ? ਤੇ ਹਜੇ ਹੁਣ ਵੇਖ, ਹੁਣੇ ਹਜੇ ਰਸੋਈ ਸਾਫ਼ ਕੀਤੀ ਆ ਤੇ ਮੈਂ ਦੁੱਧ ਦੁੱਧ ਸਾਂਭਿਆ, ਭਾਂਡੇ ਖਾਲੀ ਕੀਤੇ ਤੇ ਉੱਧਰ ਫੇਰ ਦੋ ਚਾਰ ਭਾਂਡੇ ਫੇਰ ਧੋਣ ਵਾਲੇ ਹੋ ਗਏ ਆ। ਤੇ ਹੁਣ ਮੈਂ ਨਾ ਆਪਣੇ ਲਈ ਬੇਟਾ ਚਾਹ ਬਣਾਉਣ ਡਈ ਸੀ। ਅੱਜ ਨਾ ਗਲੇ 'ਚ ਬੜੀ ਖਰਾਸ਼ ਹੋਣ ਡਈ।
ਅੱਛਾ।
ਤੇ ਮੈਂ ਸੋਚਿਆ ਘਿਓ ਘਿਆ ਪਾ ਕੇ ਨਾ ਤੇ ਰਾਤ ਨੂੰ ਚਾਹ ਪੀਣੀ, ਰੋਟੀ ਨਹੀਂ ਖਾਣੀ ਆ। ਤੇ ਚਾਹ ਵਿੱਚ ਘਿਓ ਪਾਵਾਂਗੀ, ਵਿੱਚ ਕਾਲੀ ਮਿਰਚ ਥੋੜ੍ਹੀ ਪਾਵਾਂਗੀ, ਸੁੰਢ ਸੰਢ ਪਾਈ ਵਾਹਵਾ। ਤੇ ਕੰਮ ਪੁੱਤ ਇਦਾਂ ਹੀ ਆ, ਜਿੱਦਾਂ ਹੀ ਕੰਮ ਕਰ ਲਓ। ਹਜੇ ਤੇ ਆਹ ਦੋ ਤਿੰਨ ਚੀਜ਼ਾਂ ਦੇ ਹਜੇ ਔਲਿਆਂ ਦੇ ਆਹ ਦੋ ਤਿੰਨ ਹੈਗੀਆਂ ਵਾ ਚੀਜ਼ਾਂ ਬਣਾ ਕੇ ਰੱਖਣੀਆਂ, ਰੈਮੇਡੀ ਜਿਹੜੀਆਂ ਵਾ। ਕੋਈ ਗੱਲ ਨਹੀਂ, ਚਲੋ ਚਲੋ ਰੋਟੀ ਖਾਈਏ, ਤੁਸੀਂ ਖਾਓ ਰੋਟੀ, ਫਿਰ ਮੈਂ ਚਾਹ ਲੈ ਕੇ ਆਉਣੀ ਆਪਣੇ ਵਾਸਤੇ।
ਹਾਂਜੀ।